ਕਾਂਗਰਸੀਆਂ ਦਾ ਫੁੱਫੜ ਰਵਨੀਤ ਬਿੱਟੂ ਇਹ ਗੱਲ ਆਪ ਮੰਨੀ ਜਾਂਦਾ ਭਈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅੱਤਵਾਦੀ ਨਹੀਂ ਸੀ, ਟੈਰਰਿਸਟ ਨਹੀਂ ਸੀ, ਉਹ ਤੇ ਸਿਰਫ ਪੰਜਾਬ ਦੇ ਹੱਕਾਂ ਲਈ ਲੜ ਰਹੇ ਸੀਗੇ। ਇਹ ਗਲਤ ਸੀਗੀ ਇੰਦਰਾ ਗਾਂਧੀ। ਆਹ ਦੇਖ ਲਓ, ਪੜ੍ਹ ਲਿਓ। ਪਰ ਜਿਹੜੇ ਇਹਨਾਂ ਦੀਆਂ ਚੱਪਲਾਂ ਚੱਟਦੇ ਨੇ ਬਾਹਰ ਬੈਠੇ, ਹੁਣ ਉਹਨਾਂ ਨੇ ਕਿਹੜੀ ਚੱਪਣੀ 'ਚ ਨੱਕ ਡੋਬ ਕੇ ਮਰਨਾ? ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਅੱਜ 28 ਤਰੀਕ ਨੂੰ ਪਈਆਂ ਤਾਂ ਇਹਨਾਂ ਦੇ ਹੁਣ ਹੀ ਸੁਰ ਬਦਲਣੇ ਸ਼ੁਰੂ ਹੋ ਗਏ ਨੇ। ਡੰਕਨ ਸਾਊਥ ਕੈਰੋਲਾਈਨਾ ਗੁਰਦੁਆਰੇ ਵਾਲੀ ਕਮੇਟੀ ਕਹਿੰਦੀ ਸੀ ਵੀ ਸੰਤਾਂ ਦੀ ਫੋਟੋ ਨਹੀਂ ਲੱਗਣ ਦੇਣੀ। ਹੁਣ ਦੱਸੋ ਕਮੇਟੀ ਵਾਲਿਓ, ਕਿਹੜੀ ਚੱਪਣੀ 'ਚ ਨੱਕ ਡੋਬ ਕੇ ਮਰਨਾ? ਫੁੱਫੜ ਤੁਹਾਡਾ ਸੰਤਾਂ ਨੂੰ ਸਹੀ ਕਹਿ ਰਿਹਾ ਤੇ ਇੰਦਰਾ ਗਾਂਧੀ ਨੂੰ ਗਲਤ ਕਹਿ ਰਿਹਾ। ਪਰ ਆਪਣੇ ਬੰਦਿਆਂ ਨੂੰ ਇਹ ਵੀ ਦੱਸ ਦਿੰਨੇ ਆ, ਇਹ ਸਾਲੇ ਲੋਲੀਪੌਪ ਦੇ ਰਹੇ ਆ। ਸਿਆਸਤ ਬਹੁਤ ਕੁੱਤੀ ਚੀਜ਼ ਆ, ਇਹਨਾਂ ਦੇ ਪਿੱਛੇ ਨਹੀਂ ਲੱਗਣਾ। ਕੱਲ੍ਹ ਨੂੰ ਇਹ ਬਿੱਟੂ ਆਪਣੇ ਬਾਬੇ ਨੂੰ ਵੀ ਬੁੱਚੜ ਕਹਿ ਸਕਦਾ।